ਕਿਹੜਾ ਨਾਮ ਨਹੀਂ ਗੁਰਬਾਣੀ 'ਚ ਲਿਆ? ਮਹਾਰਾਜ ਦੀ ਗੁਰਬਾਣੀ 'ਚ ਰਾਮ ਰਾਮ ਵੀ ਲਿਖਿਆ ਹੈ, ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਕ੍ਰਿਸ਼ਨ ਕ੍ਰਿਸ਼ਨ ਵੀ ਲਿਖਿਆ ਹੈ। ਮਹਾਰਾਜ ਨੇ ਸਾਰਾ ਕੁਛ ਹੀ ਤਾਂ ਲਿਖਿਆ। ਇੰਨੇ ਨਾਮ ਮਹਾਰਾਜ ਨੇ ਗੁਰਬਾਣੀ 'ਚ ਮਹਾਰਾਜ ਨੇ ਤਾਂ ਲਿਖੇ ਵੀ ਕੋਈ ਇਹ ਨਾ ਆਖੇ ਵੀ ਕੋਈ ਭੇਦ ਹੈ, ਵਿਭੇਦ ਹੈ। ਮਹਾਰਾਜ ਕਹਿੰਦੇ ਉਹਦੇ ਤੇ ਨਾਮ ਬਹੁਤ ਨੇ, ਬੇਅੰਤ ਨਾਮ ਨੇ ਉਹਦੇ, ਬੇਅੰਤ ਥਾਵਾਂ ਨੇ, ਬੇਅੰਤ ਜਗ੍ਹਾ ਨੇ, ਸਭ ਉਸੇ ਦੇ ਉਸੇ ਦਾ ਪਸਾਰਾ ਹੈ। ਜੇ ਅਸੀਂ ਇਸ ਚੱਕਰ 'ਚ ਪੈ ਗਏ ਨਾ, ਅੱਜ ਮੈਂ ਕਈ ਵਾਰੀ ਵੀਡੀਓ ਕਈ ਦੇਖਦਾ ਹੁੰਦਾ ਨੈੱਟ 'ਤੇ, ਬੜਾ ਦੁੱਖ ਲੱਗਦਾ ਉਸ ਚੀਜ਼ ਨੂੰ। ਕਈ ਵਾਰੀ ਕਿਸੇ ਨੂੰ ਜ਼ੋਰ ਜ਼ਬਰਦਸਤੀ ਦੇ ਨਾਲ ਨਾ ਮਜਬੂਰ ਕਰਕੇ ਉਹਨੂੰ ਕਹਿੰਦੇ ਵੀ ਤੂੰ ਆਹ ਨਾਮ ਲੈ ਰੱਬ ਦਾ। ਇਹਨੇ ਐਵੇਂ ਨਹੀਂ ਸਾਧ ਸੰਗਤ ਜੀ, ਐਵੇਂ ਰੱਬ ਨਹੀਂ ਖੁਸ਼ ਹੋਏਗਾ। ਐਵੇਂ ਕਿਸੇ ਦੀ ਇਨਸਾਨੀਅਤ, ਕਿਸੇ ਦੀ ਆਤਮਾ ਨੂੰ ਚੋਟ ਪਹੁੰਚਾ ਕੇ ਜੇ ਅਸੀਂ ਆਖੀਏ ਵੀ ਤੂੰ ਆਹ ਰਾਮ ਆਖ ਜਾਂ ਤੂੰ ਅੱਲਾ ਆਖ, ਕਿਸੇ ਦੀ ਆਤਮਾ ਨੂੰ ਦੁਖੀ ਕਰਕੇ, ਕਿਸੇ ਨੂੰ ਸਰੀਰਕ ਕਸ਼ਟ ਦੇ ਕੇ ਆਖੀਏ ਵੀ ਤੂੰ ਆਖ ਰੱਬ ਦਾ ਨਾਮ, ਤੂੰ ਬੋਲ ਇਸ ਤਰ੍ਹਾਂ, ਤੇ ਉਹ ਅਗਰ ਬੋਲ ਵੀ ਦੇਗਾ ਨਾ ਤਾਂ ਸਾਡਾ ਰੱਬ ਸਾਡੇ ਤੇ ਕਦੇ ਪ੍ਰਸੰਨ ਨਹੀਂ ਹੋਏਗਾ। ਜਿਹਦੇ ਸਹਿਜ ਸੁਭਾਏ ਆਪਣੇ ਮੂੰਹੋਂ, ਜਿਵੇਂ ਨਾ ਅਸੀਂ ਕਿਸੇ ਕੁਦਰਤ ਨੂੰ ਦੇਖ ਕੇ, ਕਿਸੇ ਨਜ਼ਾਰੇ ਨੂੰ ਦੇਖ ਕੇ, ਕਿਸੇ ਕਲਾਕਾਰ ਦੀ ਕਲਾ ਨੂੰ ਦੇਖ ਕੇ ਆਪਾਂ ਕਈ ਵਾਰੀ ਕਹਿੰਦੇ ਨਾ ਵਾਹ ਬੜੀ ਸੋਹਣੀ, ਬੜੀ ਖੂਬਸੂਰਤ, ਜਿਹੜਾ ਸਾਡੇ ਅੰਦਰੋਂ ਉਹ ਵਾਹ ਸ਼ਬਦ ਲਿਖਿਆ ਨਿਕਲਿਆ ਨਾ, ਉਹੀ ਹੈ ਵਾਹਿਗੁਰੂ। ਉਸੇ ਨੂੰ ਹੀ ਮਹਾਰਾਜ ਨੇ ਕਿਹਾ ਵੀ ਗੁਰੂ ਵਾਹ, ਤੂੰ ਬੇਕਮਾ ਬਾਸ਼ ਕਮਾਲ ਹੈ, ਤੂੰ ਬਹੁਤ ਹੀ ਬੇਸ਼ੁਮਾਰ ਹੈ, ਬੇਅੰਤ ਹੈ, ਤੂੰ ਬਹੁਤ ਖੂਬਸੂਰਤ ਹੈ, ਤੇਰੀ ਕੁਦਰਤ ਦਾ ਕੋਈ ਅੰਤ ਨਹੀਂ, ਤੇਰੀ ਖੂਬਸੂਰਤੀ ਦਾ ਕੋਈ ਅੰਤ ਨਹੀਂ, ਬਾ ਕਮਾਲ ਤੇਰੀ ਰਚਨਾ ਹੈ, ਵਾਹ ਗੁਰੂ। ਜਿਵੇਂ ਸਾਡੀ ਉਹ ਆਤਮਾ ਦੇ ਵਿੱਚੋਂ ਆਵਾਜ਼ ਨਿਕਲਦੀ ਹੈ, ਜਿਵੇਂ ਕਿ ਮੰਨ ਲਓ ਛੋਟੀ ਜਿਹੀ ਐਗਜ਼ਾਮਪਲ ਦੇਣਾ, ਘਰੋਂ ਕਿਸੇ ਬੀਬੀ ਨੇ ਸਬਜ਼ੀ ਬੜੀ ਵਧੀਆ ਬਣਾਤੀ, ਆਪਾਂ ਕਵਾਂਗੇ ਵਾਹ ਬਈ ਵਾਹ, ਅੱਜ ਤੇ ਆਨੰਦ ਆ ਗਿਆ। ਚਾਹ ਵਧੀਆ ਬਣ ਜੇ, ਅਸੀਂ ਕਹਿੰਦੇ ਹਾਂ ਵਾਹ ਬਈ ਵਾਹ, ਉਹ ਵਾਹ ਸਾਡੇ ਅੰਦਰੋਂ ਨਿਕਲੀ ਹੈ, ਧੁਰ ਤੋਂ ਨਿਕਲੀ ਹੈ। ਇਹ ਜਦੋਂ ਇਸ ਤਰ੍ਹਾਂ ਜਦੋਂ ਵਾਹਿਗੁਰੂ ਨਾਮ ਸ਼ਬਦ ਸਾਡੇ ਧੁਰ ਅੰਦਰ ਤੋਂ ਨਿਕਲਿਆ ਨਾ, ਫਿਰ ਸਾਡਾ ਜੀਵਨ ਬਦਲੇਗਾ, ਫਿਰ ਸਾਡੇ ਜੀਵਨ ਦੇ ਵਿੱਚ ਦੇਖਿਓ ਤਬਦੀਲੀ ਆਏਗੀ। ਅੱਜ ਜਿਹੜਾ ਅਸੀਂ ਕਹਿ ਰਹੇ ਹਾਂ ਸਾਡੇ ਬੱਚੇ ਸਾਡੀ ਗੱਲ ਨਹੀਂ ਮੰਨਦੇ, ਬੱਚੇ ਅੱਜ ਨਸ਼ਿਆਂ ਵੱਲ ਜਾ ਰਹੇ ਨੇ, ਬੱਚੇ ਭਟਕ ਰਹੇ ਨੇ, ਬੱਚੇ ਮਨ ਮਰਜ਼ੀਆਂ ਨਾਲ ਵਿਆਹ ਕਰਾ ਰਹੇ ਨੇ, ਮਨ ਮਰਜ਼ੀਆਂ ਨਾਲ ਜਾ ਰਹੇ, ਮਨ ਮਰਜ਼ੀਆਂ ਨਾਲ ਆ ਰਹੇ ਨੇ, ਮਾਂ ਪਿਓ ਵਿਚਾਰੇ ਘਰ ਦੇ ਵਿੱਚ ਦੁਖੀ ਹੁੰਦੇ ਨੇ, ਨਾ ਬੱਚਿਆਂ ਨੂੰ ਰੋਕਿਆ ਸਮਝਾਇਆ ਸਮਝਦੇ ਨੇ, ਬੱਚੇ ਮਰਜ਼ੀਆਂ ਕਰਦੇ ਨੇ। ਇਹ ਸਾਰਾ ਕਸੂਰ ਜਿਹੜਾ ਨਾ ਮੁੱਢ ਦਾ ਹੈ, ਸ਼ੁਰੂਆਤ ਦਾ ਹੈ, ਧੁਰ ਦਾ। ਅਸੀਂ ਧੁਰ ਤੋਂ ਜਿਹੜਾ ਬੱਚਿਆਂ ਦਾ ਧੁਰਾ ਹੈ ਨਾ, ਉਹ ਨਹੀਂ ਠੀਕ ਕਰ ਪਾਏ। ਸ਼ੁਰੂ ਤੋਂ ਜਦੋਂ ਪਹਿਲਾ ਸਮਾਂ ਕੀ ਸੀ, ਮਾਵਾਂ ਘਰ ਦੇ ਕੰਮ ਕਰਨਾ, ਨਾਲ ਨਾਲ ਬੱਚਿਆਂ ਨੂੰ ਪਾਲਣਾ, ਨਾਲ ਗੁਰਬਾਣੀ ਪੜ੍ਹਦੇ ਰਹਿਣਾ, ਨਾਲ ਆਪਣੇ ਸਿੱਖਾਂ ਦੀਆਂ ਇਤਿਹਾਸਕ ਕਹਾਣੀਆਂ ਸਾਖੀਆਂ ਸੁਣਾਉਂਦੇ ਰਹਿਣਾ। ਅੱਜ ਕਿਸ ਮਾਂ ਨੂੰ ਕੋਈ ਇੱਕ ਸਾਖੀ ਯਾਦ ਹੋਏ ਤਾਂ ਦੱਸ ਦਿਓ। ਅੱਜ ਕੱਲ੍ਹ ਦੀਆਂ ਮਾਵਾਂ ਨੂੰ, ਪੁਰਾਣੀਆਂ ਮਾਵਾਂ ਨੂੰ ਤਾਂ ਯਾਦ ਹੋਣਗੀਆਂ, ਪਤਾ ਹੋਏਗਾ। ਅੱਜ ਕੱਲ੍ਹ ਦੀ ਮਾਵਾਂ ਨੂੰ ਖੁਦ ਹੀ ਨਹੀਂ ਪਤਾ, ਉਹ ਬੱਚਿਆਂ ਨੂੰ ਕੀ ਦੱਸਣਗੀਆਂ? ਤੇ ਫਿਰ ਉਹ ਬੱਚੇ ਕਿਵੇਂ ਆਪਾਂ ਬਾਅਦ ਵਿੱਚ ਫਿਰ ਮਾਵਾਂ ਕਹਿਣਗੀਆਂ ਵੀ ਮੇਰੇ ਬੱਚੇ ਨੂੰ ਆਹ ਦੁੱਖ ਲੱਗ ਗਿਆ, ਮੇਰਾ ਬੱਚਾ ਗਲਤ ਸੰਗਤ, ਬਾਅਦ ਵਿੱਚ ਕੀ ਕੀ ਫਾਇਦਾ ਹੋਏਗਾ?
ਬਾਅਦ ਵਿੱਚ ਪਛਤਾਣ ਦਾ ਕੋਈ ਫਾਇਦਾ ਨਹੀਂ ਆਉਣਾ। ਇਸ ਲਈ ਵਕਤ ਸੰਭਾਲਣਾ ਸਾਨੂੰ ਪਹਿਲਾਂ ਪੈਣਾ ਹੈ, ਸਮਾਂ ਸੰਭਾਲਣਾ ਸਾਨੂੰ ਪਹਿਲਾਂ ਪੈਣਾ ਹੈ। ਅੱਜ ਜਿਨ੍ਹਾਂ ਘਰਾਂ ਦੇ ਵਿੱਚ ਗੁਰਬਾਣੀ ਦਾ ਪਾਠ ਰੋਜ਼ ਪਰਿਵਾਰ ਦੇ ਜੀ ਆਪ ਕਰਦੇ ਨੇ, ਉਹਨਾਂ ਘਰਾਂ ਦੇ ਵਿੱਚ ਕਿੰਨਾ ਸਲੂਕ ਹੈ, ਤੁਸੀਂ ਜਾ ਕੇ ਦੇਖੋ। ਪੈਸੇ ਨੇ ਸੁੱਖ ਨਹੀਂ ਦੇਣਾ, ਪੈਸੇ ਨੇ ਸਹੂਲਤ ਦੇਣੀ ਹੈ ਸਿਰਫ। ਆ ਪੈਸਾ ਹੈ, ਏਸੀ ਲਗਾਏ ਨੇ, ਮਾਈਕ ਲਗਾਇਆ, ਫੋਨ ਲਿਆਂਦੇ ਨੇ, ਪੈਸੇ ਨਾਲ ਸਹੂਲਤ ਹੈ। ਸੁੱਖ ਇਹਨਾਂ ਨੇ ਨਹੀਂ ਦੇਣਾ, ਸੁੱਖ ਸਾਡੀ ਆਤਮਾ ਨੇ ਸਾਨੂੰ ਦੇਣਾ ਹੈ, ਸੁੱਖ ਨਾਮ ਨੇ ਦੇਣਾ ਹੈ। ਅੱਜ ਕਿੰਨੇ ਐਸੇ ਪਰਿਵਾਰ ਨੇ, ਮੈਂ ਜਿਨ੍ਹਾਂ ਨੂੰ ਪਰਸਨਲੀ ਜਾਣਦਾ, ਫੋਨ ਵੀ ਆਉਂਦੇ ਨੇ, ਭਾਈ ਸਾਹਿਬ ਜੀ ਸਾਡਾ ਬੜਾ ਸੋਹਣਾ ਬਿਜ਼ਨਸ ਸੈੱਟ ਹੈ, ਸਾਡੇ ਕੋਲ ਇੰਨੇ ਕਿੱਲੇ ਨੇ, ਇੰਨੀ ਪ੍ਰੋਪਰਟੀ ਹੈ, ਇੰਨਾ ਬਿਜ਼ਨਸ ਹੈ, ਪਰ ਸਾਡੇ ਘਰ 'ਚ ਸਲੂਕ ਨਹੀਂ ਹੈ, ਸਾਡੇ ਬੱਚੇ ਨਹੀਂ ਸਾਡੇ ਮੰਨ ਰਹੇ। ਦੇਖੋ ਹੁਣ ਪੈਸੇ ਨੇ ਸੁੱਖ ਦਿੱਤਾ ਨਹੀਂ ਦਿੱਤਾ ਨਾ। ਜਿਨ੍ਹਾਂ ਘਰਾਂ ਦੇ ਵਿੱਚ ਰੋਜ਼ ਨਿਤਨੇਮ ਹੁੰਦਾ ਹੈ, ਰੋਜ਼ ਪਾਠ ਹੁੰਦਾ ਹੈ, ਜੇ ਤੁਸੀਂ ਨਹੀਂ ਨਾ ਕਰ ਸਕਦੇ, ਹੁਣ ਆਪ ਜੀ ਕਈ ਕਹੋਗੇ, ਕਈ ਆਪੋ ਆਪਣੇ ਜਿਵੇਂ ਚਲੋ ਨਹੀਂ ਕਰ ਸਕਦੇ, ਤੁਸੀਂ ਫੋਨ ਤੇ ਲਗਾ ਲਿਆ ਕਰੋ। ਅੱਜ ਕੱਲ੍ਹ ਬੜੀ ਸਹੂਲਤ ਹੈ, ਤੁਸੀਂ ਫੋਨ ਤੇ ਲਾਈਵ ਦਰਬਾਰ ਸਾਹਿਬ ਸਵੇਰੇ ਜ਼ਰੂਰ ਲਗਾਇਆ ਕਰੋ। ਦਰਬਾਰ ਸਾਹਿਬ ਤੋਂ ਪਾਠ ਹੁੰਦਾ, ਕੀਰਤਨ ਚੱਲਦਾ, ਕਥਾ ਚੱਲਦੀ ਹੈ, ਜ਼ਰੂਰ ਥੋੜ੍ਹਾ ਸਮਾਂ ਗੁਰਬਾਣੀ ਦਾ ਪਾਠ ਲਗਾਓ, ਦੇਖਿਓ ਗੁਰੂ ਘਰ ਦੇ ਗੁਰੂ ਘਰ ਵਰਗਾ ਮਾਹੌਲ ਤੁਹਾਡੇ ਘਰ ਵਿੱਚ ਬਣ ਜਾਏਗਾ। ਗੁਰਬਾਣੀ ਆਪਣਾ ਅਸਰ ਪ੍ਰਭਾਵ, ਹੁਣ ਇਹ ਕੋਈ ਛੋਟੀ ਗੱਲ ਹੈ, ਭਾਈ ਸਾਹਿਬਾਂ ਨੇ ਉਪਰਾਲਾ ਕੀਤਾ, ਗੁਰਬਾਣੀ ਦਾ ਪਾਠ ਹੋਇਆ ਹੈ, ਦੇਖਿਓ ਇਹਦਾ ਅਸਰ ਪ੍ਰਭਾਵ ਕਿੰਨਾ ਸਮਾਂ ਇਸ ਘਰ ਦੇ ਵਿੱਚ ਬਣਿਆ ਰਹਿੰਦਾ, ਤੇ ਜਿੰਨੀਆਂ ਜਿੰਨੀਆਂ ਰੂਹਾਂ ਨੇ ਸੁਣਿਆ ਉਹਨਾਂ ਦੇ ਨਾਲ ਵੀ ਇਸ ਦਾ ਪ੍ਰਭਾਵ ਜਾਏਗਾ, ਮਨ ਸ਼ਾਂਤ ਰਹੇਗਾ, ਮਨ 'ਚ ਟਿਕਾਵ ਆਏਗਾ। ਅੱਜ ਦੀ ਦੁਨੀਆ ਬੜੀ ਦੌੜ ਭੱਜਦੀ ਹੈ, ਥੋੜ੍ਹਾ ਜਿਹਾ ਨਾ ਆਪਣੇ ਆਪ ਨੂੰ ਸਹਿਜਤਾ ਵਿੱਚ ਲੈ ਕੇ ਆਈਏ, ਥੋੜ੍ਹਾ ਸਹਿਜ। ਗੁਰਬਾਣੀ ਨੇ ਕਿਹਾ ਹੈ, ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਜਿਵੇਂ ਦੁੱਧ ਰਿੜਕਿਆ ਜਾਂਦਾ ਹੈ ਨਾ, ਸਹਿਜਤਾ ਦੇ ਨਾਲ ਰਿੜਕਿਆ ਜਾਂਦਾ ਤੇ ਚੋਂ ਮੱਖਣ ਰੂਪ ਤੱਤ ਨਿਕਲਦਾ। ਜੇ ਹਫੜਾ ਦਫੜੀ ਵਿੱਚ ਰਿੜਕਿਆ ਜਾਏਗਾ, ਉਹਦੇ ਚੋਂ ਓਨਾ ਤੱਤ ਨਹੀਂ ਪ੍ਰਾਪਤ ਹੋਏਗਾ। ਇਸ ਲਈ ਜੀਵਨ 'ਚ ਸਹਿਜ ਬੜਾ ਜ਼ਰੂਰੀ ਹੈ। ਕਈ ਵਾਰ ਬੰਦਾ ਕਾਹਲਾ ਪੈ ਜਾਂਦਾ, ਲਾਈਫ 'ਚ ਐਸੇ ਡਿਸੀਜਨ ਜਲਦਬਾਜ਼ੀ 'ਚ ਲੈ ਲੈਂਦਾ, ਸਾਰੀ ਜ਼ਿੰਦਗੀ ਦਾ ਪਛਤਾਵਾ ਆ ਜਾਂਦਾ। ਅੱਜ ਕੱਲ੍ਹ ਬੱਚੇ ਮਰਜ਼ੀਆਂ ਨਾਲ ਵਿਆਹ ਕਰਾਉਂਦੇ ਨੇ, ਮਾੜੀ ਜਿਹੀ ਤੂੰ ਤੂੰ ਮੈਂ ਮੈਂ ਹੋਈ, ਝਟਪਟ ਕਹਿੰਦੇ ਜੀ ਹੁਣ ਤਾਂ ਸਾਡਾ ਤਲਾਕ ਕਰ ਦਿਓ, ਹੁਣ ਤਾਂ ਅਸੀਂ ਇਕੱਠੇ ਰਹਿ ਹੀ ਨਹੀਂ ਸਕਦੇ। ਪਹਿਲੇ ਸਮੇਂ ਇੰਨਾ ਕੰਪਰੋਮਾਈਜ਼ ਆਪਸ 'ਚ ਰਿਸ਼ਤਿਆਂ 'ਚ ਹੁੰਦਾ ਸੀ। ਪਹਿਲੇ ਆਪ ਜੀ ਨੂੰ ਪਤਾ ਵੱਡੇ ਵਡੇਰੇ ਬਜ਼ੁਰਗ ਆਪਣੇ ਜਿਹੜੇ ਸਨ, ਉਹ ਕੋਈ ਥੋੜ੍ਹਾ ਗੁੱਸੇ ਵਾਲੇ ਹੁੰਦੇ ਸਨ, ਤੇ ਬੀਬੀਆਂ ਕਿੰਨਾ ਜਰ ਜਾਇਆ ਕਰਦੀਆਂ ਸਨ, ਬੀਬੀਆਂ ਕਿੰਨਾ ਸਹਿ ਜਾਇਆ ਕਰਦੀਆਂ ਸਨ। ਕੋਈ ਮਾੜਾ ਚੰਗਾ ਬੋਲ ਦੇਣਾ, ਈਵਨ ਮਾਰ ਕੁਟਾਈ ਵੀ ਕਰਦੇ, ਹੱਥ ਵੀ ਚੱਕ ਜਾਂਦੇ ਹੁੰਦੇ ਸਨ ਪਹਿਲੇ ਬਜ਼ੁਰਗ ਬੀਬੀਆਂ ਦੇ ਉੱਪਰ ਹੱਥ ਤੱਕ ਚੱਕ ਲੈਂਦੇ ਸਨ। ਤੇ ਜੇ ਕਿਸੇ ਕਹਿਣਾ ਨਾ ਵੀ ਭੈਣੇ ਤੂੰ ਛੱਡ ਕਿਉਂ ਨਹੀਂ ਦਿੰਦੀ ਇਹਨੂੰ, ਤੇ ਅੱਗੋਂ ਉਹਨੇ ਜਵਾਬ ਆਉਣਾ ਵੀ ਮੇਰੇ ਪਿਤਾ ਨੇ ਮੈਨੂੰ ਲੜ ਲਾਇਆ, ਮਾਰੇ ਕੁੱਟੇ ਰੱਖੇ ਜੋ ਮਰਜ਼ੀ ਕਰੇ, ਮੈਂ ਇਹਦੀ ਹਾਂ, ਇਹ ਮੇਰਾ ਹੈ, ਭਾਵੇਂ ਮਾਰੇ ਦਾ ਕੁੱਟਦਾ ਕੋਈ ਨਹੀਂ, ਮੇਰਾ ਹੈ, ਆਪਣਾ ਹੈ, ਮੇਰਾ ਖਸਮ ਹੈ, ਮੇਰੇ ਸਿਰ ਦਾ ਸਾਈਂ ਹੈ, ਮੇਰਾ ਪਤੀ ਪਰਮੇਸ਼ਰ ਹੈ। ਪਰ ਅੱਜ ਕੱਲ੍ਹ ਕੌਣ ਪਰਮੇਸ਼ਰ ਸਮਝਦਾ? ਅੱਜ ਕੱਲ੍ਹ ਬਰਾਬਰ।
ਹੱਥ ਚੱਕਣ ਦੀ ਤੇ ਬੜੀ ਦੂਰ ਦੀ ਗੱਲ ਹੈ, ਕੋਈ ਮਾੜੀ ਜਿਹੀ ਕਿਸੇ ਦੀ ਗੱਲ ਵੀ ਬਰਦਾਸ਼ਤ ਨਹੀਂ ਕਰਦਾ। ਇਹਨਾਂ ਚੀਜ਼ਾਂ ਦਾ ਨੁਕਸਾਨ ਹੈ ਸੰਗਤ ਜੀ, ਫਾਇਦਾ ਨਹੀਂ ਕੋਈ। ਕਿੰਨੇ ਰਿਸ਼ਤੇ ਟੁੱਟ ਰਹੇ ਨੇ ਅੱਜ, ਕਿੰਨੇ ਡਿਵੋਰਸ ਹੋ ਰਹੇ ਨੇ, ਕਿੰਨੇ ਤਲਾਕ ਹੋ ਰਹੇ ਨੇ, ਕਿੰਨੇ ਘਰਾਂ ਦੇ ਵਿੱਚ ਦੂਰੀਆਂ, ਰਿਸ਼ਤਿਆਂ ਵਿੱਚ ਦੂਰੀਆਂ ਹੋ ਰਹੀਆਂ ਨੇ। ਇਹੀ ਕਾਰਨ ਕਿ ਸਹਿਜ ਹੀ ਨਹੀਂ ਹੈ ਨਾ ਬਿਲਕੁਲ। ਇੱਕ ਨੇ ਗੱਲ ਕਹੀ, ਦੂਜਾ ਸਹਿਜ ਨਾਲ ਸੁਣ ਲੇ, ਬਾਅਦ ਵਿੱਚ ਉਹਨੂੰ ਪਿਆਰ ਨਾਲ ਕਹਿ ਲੈ ਵੀ ਨਹੀਂ, ਇਹ ਜਿਹੜੀ ਤੂੰ ਗੱਲ ਮੈਨੂੰ ਕਹੀ ਸੀ ਨਾ ਗਲਤ ਸੀ, ਥੋੜ੍ਹੀ ਵਿਚਾਰ ਕਰ, ਉੱਥੇ ਵਿਚਾਰ ਹੋਏਗੀ। ਜੇ ਇੱਕ ਨੇ ਬੋਲਤਾ, ਦੂਜਾ ਵੀ ਤੁਰੰਤ ਬੋਲਤਾ, ਉੱਥੇ ਵਿਰੋਧ ਹੋ ਗਿਆ, ਝਗੜਾ ਹੋ ਗਿਆ, ਤੂੰ ਤੂੰ ਮੈਂ ਮੈਂ, ਸਮਾਨ ਚੁੱਕ ਕੇ ਬਾਹਰ ਚਲੇ ਗਏ ਤੇ ਕਹਿੰਦੇ ਜੀ ਹੁਣ ਇਕੱਠੇ ਰਹਿਣਾ ਹੀ ਨਹੀਂ। ਰੋਜ਼ ਦੇ ਨਿੱਤ ਦੇ ਪਤਾ ਨਹੀਂ ਕਿੰਨੇ ਕੁ ਇਹ ਚੀਜ਼ਾਂ ਸਾਡੇ ਸਾਹਮਣੇ ਆ ਰਹੀਆਂ ਨੇ ਰੋਜ਼। ਤੇ ਇਹ ਸਾਡੇ ਸਮਾਜ ਵਾਸਤੇ, ਸਾਡੇ ਕਲਚਰ ਵਾਸਤੇ, ਸਾਡੀ ਸੰਸਕ੍ਰਿਤੀ ਵਾਸਤੇ, ਇਹ ਬਾਹਰਲਿਆਂ ਵਾਸਤੇ ਚਲੋ ਹੋ ਸਕਦਾ ਕਿਸੇ ਨਾਲ ਕਰਾ ਲਿਆ ਵਿਆਹ ਤੇ ਅਗਲੇ ਦਿਨ ਡਿਵੋਰਸ ਤੇ ਫਿਰ ਵਿਆਹ ਤੇ ਫਿਰ ਡਿਵੋਰਸ, ਸਾਡਾ ਕਲਚਰ ਨਹੀਂ ਹੈ। ਸਾਡੀ ਸੰਸਕ੍ਰਿਤੀ ਹੈ, ਸਾਡੀ ਗੁਰਬਾਣੀ ਕਹਿੰਦੀ ਹੈ ਏਕਾ ਨਾਰੀ ਜਤੀ ਹੋਏ। ਸਾਨੂੰ ਮਹਾਰਾਜ ਕਹਿੰਦੇ ਜੇ ਜਤ ਵੀ ਤੂੰ ਧਾਰਨ ਕਰਨਾ ਨਾ ਭਾਈ, ਇੱਕ ਦਾ ਬਣ ਜਾ। ਦੋਵੇਂ ਪਤੀ ਪਤਨੀ ਇੱਕ ਦੂਜੇ ਦੇ ਉੱਤੇ ਵਿਸ਼ਵਾਸ ਕਰਕੇ, ਭਰੋਸਾ ਰੱਖ ਕੇ ਜੀਵਨ ਬਤੀਤ ਕਰਨ, ਜਤ ਹਾਸਲ ਕਰ ਲੈਣਗੇ। ਜਤੀ ਬਣਨਾ ਬੜਾ ਔਖਾ ਹੈ, ਪਰ ਜੇ ਰਿਸ਼ਤੇ ਦੇ ਵਿੱਚ ਰਹਿ ਕੇ ਵੀ ਜਤੀ ਜਤ ਅਸੀਂ